ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV Punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਡੋਨਾਲਡ ਟਰੰਪ ਨੇ ਕੈਨੇਡਾ ਨਾਲ ਚੱਲ ਰਹੀ ਵਪਾਰਕ ਗੱਲਬਾਤ ਰੋਕੀ। ਕੈਨੇਡਾ ਦੇ ਇੱਕ ਟੀਵੀ ਇਸ਼ਤਿਹਾਰ ਤੋਂ ਨਾਰਾਜ਼ ਹੋਏ ਰਾਸ਼ਟਰਪਤੀ Trump. touristvisa ਵਾਲਿਆਂ ਨੂੰ ਨਹੀਂ ਮਿਲੇਗਾ ਅੰਟਾਰੀਓ ਦਾ ਡਰਾਈਵਰ ਲਾਇਸੈਂਸ। ਪੰਜਾਬੀ ਡਰਾਈਵਰਾਂ ਦੇ ਹਾਦਸਿਆਂ ਤੋਂ ਬਾਅਦ ਟਰਾਂਸਪੋਰਟ ਮੰਤਰੀ ਨੇ ਕੀਤੀ ਸਖਤੀ। ਅਗਲੇ ਹਫ਼ਤੇ ਕਾਰਨੀ ਤੇ ਸ਼ੀ ਜਿਨਪਿੰਗ ਦੀ ਮੁਲਾਕਾਤ ਸੰਭਵ। ਦੱਖਣੀ ਕੋਰੀਆ ਵਿਖੇ ਹੋ ਸਕਦੀ ਹੈ ਦੋਵੇਂ ਲੀਡਰਾਂ ਦੀ ਮੁਲਾਕਾਤ। ਐਲਬਰਟਾ ਦੇ ਹੜਤਾਲੀ ਸਕੂਲ ਟੀਚਰਾਂ ਤੇ ਸਰਕਾਰ ਕੱਸੇਗੀ ਸ਼ਿਕੰਜਾ। ਹੜਤਾਲ ਖਤਮ ਕਰਨ ਲਈ ਐਲਬਰਟਾ ਸਰਕਾਰ ਲਿਆਏਗੀ ਕਾਨੂੰਨ। ਰਾਸ਼ਟਰਪਤੀ ਡੋਨਾਲਡ ਟਰੰਪ ਨੇ ਦੇਰ ਰਾਤ ਐਲਾਨ ਕੀਤਾ ਕਿ ਉਹ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਨੂੰ ਖਤਮ ਕਰ ਰਹੇ ਨੇ। ਉਹਨਾਂ ਨੇ ਇਸ ਦਾ ਕਾਰਨ ਕੈਨੇਡਾ ਦੇ ਇੱਕ ਟੈਲੀਵਿਜ਼ਨ ਇਸ਼ਤਿਹਾਰ ਨੂੰ ਦੱਸਿਆ, ਜੋ ਅਮਰੀਕੀ tariffs ਦਾ ਵਿਰੋਧ ਕਰ ਰਿਹਾ ਸੀ ਤੇ ਜਿਸ ਬਾਰੇ ਉਹਨਾਂ ਕਿਹਾ ਕਿ ਇਸ ਨੇ ਤੱਥਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ। ਇਸ ਇਸ਼ਤਿਹਾਰ ਦਾ ਉਦੇਸ਼ ਅਮਰੀਕੀ ਅਦਾਲਤੀ ਫੈਸਲਿਆਂ ਨੂੰ ਪ੍ਰਭਾਵਿਤ ਕਰਨਾ ਸੀ। Trump ਦੀ ਸੋਸ਼ਲ ਮੀਡੀਆ ਸਾਈਟ ਤੇ ਇਹ ਪੋਸਟ ਕੈਨੇਡਾ ਦੇ ਪ੍ਰਧਾਨ ਮੰਤਰੀ Mark Carney ਦੇ ਇਹ ਕਹਿਣ ਤੋਂ ਬਾਅਦ ਆਈ ਹੈ ਕਿ ਉਹ Trump ਦੇ tariffs ਤੋਂ ਪੈਦਾ ਹੋਏ ਖਤਰੇ ਕਾਰਨ ਆਪਣੇ ਦੇਸ਼ ਦੇ ਨਿਰਯਾਤ ਨੂੰ ਹੋਰਨਾਂ ਦੇਸ਼ਾਂ ਨਾਲ ਦੁੱਗਣਾ ਕਰਨ ਦਾ ਟੀਚਾ ਰੱਖਦੇ ਨੇ। Trump ਨੇ ਸੋਸ਼ਲ ਮੀਡੀਆ ਤੇ ਲਿਖਿਆ, ਰੋਨਾਲਡ ਰੀਗਨ ਫਾਊਂਡੇਸ਼ਨ ਨੇ ਹੁਣੇ ਹੀ ਐਲਾਨ ਕੀਤਾ ਹੈ ਕਿ ਕੈਨੇਡਾ ਨੇ ਇੱਕ ਇਸ਼ਤਿਹਾਰ ਦੀ ਧੋਖਾਧੜੀ ਨਾਲ ਵਰਤੋਂ ਕੀਤੀ ਹੈ, ਜੋ ਕਿ ਨਕਲੀ ਹੈ। ਇਸ ਵਿੱਚ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਰੋਨਾਲਡ ਰੀਗਨ ਨੂੰ tariffs ਬਾਰੇ ਨਕਾਰਾਤਮਕ ਤੌਰ ਤੇ ਬੋਲਦੇ ਹੋਏ ਦਿਖਾਇਆ ਗਿਆ ਹੈ। ਇਹ ਇਸ਼ਤਿਹਾਰ $75,000 ਦਾ ਸੀ। ਉਹਨਾਂ ਨੇ ਅਜਿਹਾ ਸਿਰਫ US supreme court ਤੇ ਹੋਰ ਅਦਾਲਤਾਂ ਦੇ ਫੈਸਲੇ 'ਚ ਦਖਲ ਦੇਣ ਲਈ ਕੀਤਾ ਹੈ। ਟੈਰਿਫ USA ਦੀ ਰਾਸ਼ਟਰੀ ਸੁਰੱਖਿਆ ਤੇ ਅਰਥ ਵਿਵਸਥਾ ਲਈ ਬਹੁਤ ਮਹੱਤਵਪੂਰਨ ਨੇ। ਉਹਨਾਂ ਦੇ ਭੈੜੇ ਵਿਵਹਾਰ ਦੇ ਆਧਾਰ ਤੇ ਕੈਨੇਡਾ ਨਾਲ ਸਾਰੀਆਂ ਵਪਾਰਕ ਗੱਲਬਾਤਾਂ ਖਤਮ ਕੀਤੀਆਂ ਜਾਂਦੀਆਂ ਨੇ। ਰਾਸ਼ਟਰਪਤੀ Trump ਦੀ ਇਸ ਪੋਸਟ ਤੇ ਕਾਰਨੀ ਦੇ ਦਫ਼ਤਰ ਨੇ ਤੁਰੰਤ ਜਵਾਬ ਨਹੀਂ ਦਿੱਤਾ। ਇਸ ਤੋਂ ਪਹਿਲਾਂ ਦਿਨ ਦੀ ਸ਼ੁਰੂਆਤ 'ਚ ਰੋਨਾਲਡ ਰੀਗਨ ਪ੍ਰੈਜ਼ੀਡੈਂਸ਼ੀਅਲ ਫਾਊਂਡੇਸ਼ਨ ਤੇ ਇੰਸਟੀਚਿਊਟ ਨੇ ਇੱਕ ਪੋਸਟ 'ਚ ਕਿਹਾ ਕਿ ਓਂਟਾਰੀਓ ਸਰਕਾਰ ਦੁਆਰਾ ਕੀਤੇ ਗਏ ਤਿਆਰ ਇਸ ਇਸ਼ਤਿਹਾਰ ਨੇ 25 ਅਪ੍ਰੈਲ 1987 ਦੇ ਭਾਸ਼ਣ ਨੂੰ ਗਲਤ ਤਰੀਕੇ ਨਾਲ ਪੇਸ਼ ਕੀਤਾ ਹੈ। ਅੰਟਾਰੀਓ ਦੇ ਪ੍ਰੀਮੀਅਰ ਡਗ ਫੋਰਡ ਨੇ ਪਿਛਲੇ ਹਫ਼ਤੇ ਐਕਸ ਤੇ ਇੱਕ ਪੋਸਟ 'ਚ ਵਿਵਾਦਿਤ ਇਸ਼ਤਿਹਾਰ ਨੂੰ ਸ਼ੇਅਰ ਕੀਤਾ ਸੀ। ਡਗ ਫੋਰਡ ਨੇ ਕਿਹਾ ਸੀ ਕਿ ਅਮਰੀਕਾ 'ਚ ਅੰਟਾਰੀਓ ਦੀ ਨਵੀਂ ਇਸ਼ਤਿਹਾਰਬਾਜ਼ੀ ਮੁਹਿੰਮ ਸ਼ੁਰੂ ਹੋ ਗਈ ਹੈ। ਫੋਰਡ ਨੇ ਅੱਗੇ ਕਿਹਾ ਕਿ ਅਸੀਂ ਹਰ ਸਾਧਨ ਦੀ ਵਰਤੋਂ ਕਰਦੇ ਹੋਏ ਕੈਨੇਡਾ ਤੇ ਅਮਰੀਕੀ tariffs ਦੇ ਵਿਰੁੱਧ ਕੇਸ ਬਣਾਉਣਾ ਕਦੇ ਨਹੀਂ ਛੱਡਾਂਗੇ। ਖੁਸ਼ਹਾਲੀ ਦਾ ਰਸਤਾ ਇਕੱਠੇ ਕੰਮ ਕਰਨ ਨਾਲ ਹੈ। ਕੈਨੇਡਾ ਅਮਰੀਕੀ tariffs ਦੇ ਵਿਰੋਧ 'ਚ ਆਵਾਜ਼ ਉਠਾਉਂਦਾ ਰਿਹਾ ਹੈ ਤੇ ਟੈਲੀਵਿਜ਼ਨ ਇਸ਼ਤਿਹਾਰਾਂ ਨੂੰ ਲੈ ਕੇ ਇਹ ਵਿਵਾਦ ਹੁਣ ਛੇਤੀ ਸ਼ਾਂਤ ਹੁੰਦਾ ਦਿਖਾਈ ਨਹੀਂ ਦੇ ਰਿਹਾ।
ਅਮਰੀਕਾ 'ਚ ਪੰਜਾਬੀ ਟਰੱਕ ਡਰਾਈਵਰਾਂ ਕਾਰਨ ਲਗਾਤਾਰ ਵਾਪਰ ਰਹੇ ਸੜਕ ਹਾਦਸਿਆਂ ਤੋਂ ਬਾਅਦ ਹੁਣ ਕੈਨੇਡਾ ਨੇ ਵੀ ਸਖਤੀ ਕਰਨੀ ਸ਼ੁਰੂ ਕਰ ਦਿੱਤੀ ਹੈ। touristvisa ਲੈ ਕੇ ਕੈਨੇਡਾ ਆਏ ਲੋਕ ਹੁਣ ਅੰਟਾਰੀਓ ਸੂਬੇ ਤੋਂ ਡਰਾਈਵਰ ਲਾਇਸੈਂਸ ਨਹੀਂ ਲੈ ਸਕਣਗੇ। ਇਸ ਦੇ ਨਾਲ ਹੀ ਹੁਣ ਏ ਵਰਗ ਯਾਨੀ ਕਿ ਟਰੱਕ ਤੇ ਬੱਸ ਚਲਾਉਣ ਦਾ ਲਾਇਸੈਂਸ ਹਾਸਲ ਕਰਨ ਲਈ ਪਹਿਲਾਂ ਕਾਰ ਲਾਇਸੈਂਸ ਲੈ ਕੇ ਕੁਝ ਸਾਲ ਦਾ ਕਲੀਨ ਰਿਕਾਰਡ ਬਣਾਉਣ ਦੀ ਸ਼ਰਤ ਹੋਵੇਗੀ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਟਰਾਂਸਪੋਰਟ ਮੰਤਰੀ ਪ੍ਰਭਮੀਤ ਸਿੰਘ ਸਰਕਾਰੀਆ ਨੇ ਦੱਸਿਆ ਕਿ ਲੰਬੇ ਸਮੇਂ ਤੋਂ ਲੋਕਾਂ ਵੱਲੋਂ ਕੀਤੀ ਜਾ ਰਹੀ ਮੰਗ ਤੇ ਵਿਚਾਰ ਕਰਕੇ ਇਸ ਬਾਰੇ ਬਿੱਲ ਅੱਜ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ, ਜਿਸ ਦੇ ਪਾਸ ਹੋਣ ਤੇ ਇਸ ਨੂੰ ਤੁਰੰਤ ਲਾਗੂ ਕਰ ਦਿੱਤਾ ਜਾਏਗਾ। ਉਹਨਾਂ ਦੱਸਿਆ ਕਿ ਇਸ ਤੋਂ ਬਾਅਦ ਸਿਰਫ ਕੈਨੇਡੀਅਨ ਨਾਗਰਿਕ, ਪੱਕੇ ਰਿਹਾਇਸ਼ੀ ਅਤੇ ਵਰਕ ਪਰਮਿਟ ਵਾਲੇ ਵਿਅਕਤੀ ਹੀ ਕਿਸੇ ਕਿਸਮ ਦਾ ਡਰਾਈਵਿੰਗ ਲਾਇਸੈਂਸ ਲੈਣ ਦੇ ਯੋਗ ਮੰਨੇ ਜਾਣਗੇ। ਦੱਸਣਾ ਬਣਦਾ ਹੈ ਕਿ ਅੰਟਾਰੀਓ ਦੀ ਸੱਤਾਧਾਰੀ ਪਾਰਟੀ ਕੋਲ ਵਿਧਾਨ ਸਭਾ 'ਚ ਵੱਡਾ ਬਹੁਮਤ ਹੋਣ ਕਾਰਨ ਬਿੱਲ ਦੇ ਪਾਸ ਹੋਣ ਦੀ ਆਸ ਹੈ। ਦੇਸ਼ ਦੇ ਹੋਰ ਸੂਬਿਆਂ 'ਚ ਇਹ ਨਿਯਮ ਬਹੁਤ ਸਾਲ ਪਹਿਲਾਂ ਤੋਂ ਲਾਗੂ ਨੇ। ਇਹ ਬਿੱਲ ਟਰੱਕ ਕੰਪਨੀਆਂ ਲਈ ਵੱਡਾ ਝਟਕਾ ਸਾਬਤ ਹੋਵੇਗਾ, ਪਰ ਤਜਰਬੇਕਾਰ ਟਰੱਕ ਡਰਾਈਵਰਾਂ ਦੇ ਸੜਕਾਂ ਤੇ ਆਉਣ ਕਾਰਨ ਹਾਦਸਿਆਂ 'ਚ ਕਮੀ ਤੇ ਕੰਪਨੀ ਵੱਲੋਂ ਨਵੇਂ ਡਰਾਈਵਰਾਂ ਦੇ ਸ਼ੋਸ਼ਣ ਤੋਂ ਬਚਣ ਦੀ ਉਮੀਦ ਕੀਤੀ ਜਾ ਰਹੀ ਹੈ। ਅਗਲੇ ਹਫ਼ਤੇ ਦੱਖਣੀ ਕੋਰੀਆ 'ਚ ਹੋਣ ਵਾਲੇ ਸਿਖਰ ਸੰਮੇਲਨ ਦੇ ਦਰਮਿਆਨ ਕੈਨੇਡੀਅਨ ਪ੍ਰਧਾਨ ਮੰਤਰੀ Mark Carney ਅਤੇ ਚੀਨੀ ਰਾਸ਼ਟਰਪਤੀ ਸ਼ੀ ਜਿਨਪਿੰਗ ਦੀ ਮੁਲਾਕਾਤ ਦੀ ਸੰਭਾਵਨਾ ਹੈ। ਕਾਰਨੀ, ਜੋ ਸਾਲਾਂ ਦੇ ਮਾੜੇ ਸਬੰਧਾਂ ਤੋਂ ਬਾਅਦ ਬੀਜਿੰਗ ਨਾਲ ਵਪਾਰਕ ਤੇ ਵਿਆਪਕ ਸਬੰਧ ਮੁੜ ਸ਼ੁਰੂ ਕਰਨ ਦੀ ਜ਼ਰੂਰਤ ਤੇ ਜ਼ੋਰ ਦੇ ਰਹੇ ਨੇ, ਸਿਓਲ ਸ਼ਹਿਰ 'ਚ ਇੱਕ ਏਪੈਕ ਸੰਮੇਲਨ 'ਚ ਹਿੱਸਾ ਲੈਣਗੇ। ਏਪੈਕ ਸੰਮੇਲਨ ਦੱਖਣੀ ਕੋਰੀਆ 'ਚ 31 ਅਕਤੂਬਰ ਅਤੇ 1 ਨਵੰਬਰ ਨੂੰ ਹੋ ਰਿਹਾ ਹੈ। ਦੱਖਣੀ ਕੋਰੀਆ ਦੂਜੀ ਵਾਰ ਇਸ ਸੰਮੇਲਨ ਦੀ ਮੇਜ਼ਬਾਨੀ ਕਰ ਰਿਹਾ ਹੈ। ਇੱਕ ਸੀਨੀਅਰ ਸਰਕਾਰੀ ਅਧਿਕਾਰੀ ਨੇ ਸੰਭਾਵਿਤ ਮੀਟਿੰਗ ਬਾਰੇ ਪੁੱਛੇ ਜਾਣ ਤੇ ਬਰੀਫਿੰਗ 'ਚ ਕਿਹਾ, ਅਸੀਂ ਉਮੀਦ ਕਰ ਰਹੇ ਹਾਂ ਕਿ ਇੱਕ ਮੀਟਿੰਗ ਹੋਵੇਗੀ ਅਤੇ ਉਸ ਅਨੁਸਾਰ ਯੋਜਨਾ ਬਣਾਵਾਂਗੇ। ਜੇਕਰ ਸੰਭਵ ਹੋਇਆ ਤਾਂ ਅਸੀਂ ਏਪੈਕ 'ਚ ਇਹ ਮੀਟਿੰਗ ਦੇਖਣਾ ਚਾਹੁੰਦੇ ਹਾਂ। ਜ਼ਿਕਰਯੋਗ ਹੈ ਕਿ ਕੈਨੇਡਾ ਵੱਲੋਂ ਚੀਨੀ ਇਲੈਕਟ੍ਰਿਕ ਵਾਹਨਾਂ ਦੇ ਆਯਾਤ ਤੇ 100% ਟੈਰਿਫ ਲਗਾਉਣ ਦੇ ਦਾਅਵੇ ਤੋਂ ਬਾਅਦ ਚੀਨ ਨੇ ਅਗਸਤ 'ਚ ਕੈਨੇਡੀਅਨ ਕੈਨੋਲਾ ਆਯਾਤ ਤੇ ਸ਼ੁਰੂਆਤੀ ਐਂਟੀ ਡੰਪਿੰਗ ਡਿਊਟੀਆਂ ਦਾ ਐਲਾਨ ਕੀਤਾ ਸੀ। ਆਟਵਾ ਨੇ ਕਿਹਾ ਕਿ ਸੀਨੀਅਰ ਕੈਨੇਡੀਅਨ ਅਤੇ ਚੀਨੀ ਅਧਿਕਾਰੀਆਂ ਨੇ ਪਿਛਲੇ ਸ਼ੁੱਕਰਵਾਰ ਨੂੰ ਕੈਨੋਲਾ ਤੇ ਇਲੈਕਟ੍ਰਿਕ ਵਾਹਨਾਂ ਦੇ ਵਿਵਾਦ ਤੇ ਚਰਚਾ ਕੀਤੀ, ਪਰ ਕਿਸੇ ਤੁਰੰਤ ਸਫਲਤਾ ਦਾ ਕੋਈ ਸੰਕੇਤ ਨਹੀਂ ਦਿੱਤਾ। ਅਲਬਰਟਾ ਸਰਕਾਰ ਨੇ ਅਧਿਕਾਰਤ ਤੌਰ ਤੇ ਸੂਚਨਾ ਜਾਰੀ ਕੀਤੀ ਹੈ ਕਿ ਉਹ ਅਧਿਆਪਕਾਂ ਦੀ ਹੜਤਾਲ ਖਤਮ ਕਰਨ ਲਈ ਬੈਕ ਟੂ ਵਰਕ ਕਾਨੂੰਨ ਲਿਆ ਰਹੀ ਹੈ। ਇਹ ਕਾਨੂੰਨ, ਜਿਸ ਨੂੰ ਬਿੱਲ 2 ਯਾਨੀ ਕਿ ਬੈਕ ਟੂ ਸਕੂਲ ਐਕਟ ਕਿਹਾ ਹੈ, ਅਲਬਰਟਾ ਵਿਧਾਨ ਸਭਾ ਦੀ ਵੈਬਸਾਈਟ ਤੇ ਜਾਰੀ ਕੀਤੇ ਗਏ ਆਰਡਰ ਪੇਪਰ ਰਾਹੀਂ ਐਲਾਨਿਆ ਗਿਆ। ਸਰਕਾਰ ਪਹਿਲਾਂ ਹੀ ਇਸ਼ਾਰਾ ਕਰ ਚੁੱਕੀ ਸੀ ਕਿ ਉਹ ਅਧਿਆਪਕਾਂ ਨੂੰ ਵਾਪਸ ਕੰਮ ਤੇ ਲਿਆਉਣ ਲਈ ਇਹ ਕਾਨੂੰਨ ਸੋਮਵਾਰ ਤੱਕ ਪੇਸ਼ ਕਰ ਸਕਦੀ ਹੈ। ਅਲਬਰਟਾ ਟੀਚਰਜ਼ ਐਸੋਸੀਏਸ਼ਨ ਨੇ ਮੀਡੀਆ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਅਸੀਂ ਪਹਿਲਾਂ ਹੀ ਅੰਦਾਜ਼ਾ ਲਗਾਇਆ ਸੀ ਕਿ ਸਰਕਾਰ ਵੱਲੋਂ ਬੈਕ ਟੂ ਵਰਕ ਕਾਨੂੰਨ ਲਿਆਂਦਾ ਜਾ ਸਕਦਾ ਹੈ। ਐਸੋਸੀਏਸ਼ਨ ਨੇ ਕਿਹਾ ਕਿ ਸਾਨੂੰ ਪੂਰੀ ਤਰ੍ਹਾਂ ਸਮਝਣ ਲਈ ਕਾਨੂੰਨ ਦਾ ਮਸੌਦਾ ਵੇਖਣਾ ਪਵੇਗਾ ਕਿ ਇਸ ਦਾ ਅਸਰ ਅਧਿਆਪਕਾਂ ਤੇ ਕੀ ਹੋਵੇਗਾ। ਲਗਭਗ 7,50,000 ਵਿਦਿਆਰਥੀ ਜੋ ਸਰਕਾਰੀ ਕੈਥੋਲਿਕ ਤੇ ਫਰੈਂਕੋਫੋਨ ਸਕੂਲਾਂ 'ਚ ਪੜ੍ਹਦੇ ਨੇ, 6 ਅਕਤੂਬਰ ਤੋਂ ਸਕੂਲ ਨਹੀਂ ਜਾ ਰਹੇ। ਐਨਡੀਪੀ ਲੀਡਰ ਨਾਹੀਦ ਨੈਂਸ਼ੀ ਨੇ ਇੱਕ ਬਿਆਨ 'ਚ ਸਰਕਾਰ ਦੇ ਇਸ ਕਦਮ ਦੀ ਸਖਤ ਨਿੰਦਾ ਕੀਤੀ। ਉਹਨਾਂ ਕਿਹਾ, ਇਹ ਅਧਿਆਪਕਾਂ, ਸਰਕਾਰੀ ਸਿੱਖਿਆ ਪ੍ਰਣਾਲੀ, ਵਰਕਰਾਂ ਅਤੇ ਉਹਨਾਂ ਦੀਆਂ ਯੂਨੀਅਨਜ਼ ਦੇ ਉੱਤੇ ਸਿੱਧਾ ਹਮਲਾ ਹੈ। ਉਹਨਾਂ ਕਿਹਾ ਕਿ ਅਸੀਂ ਇਸ ਕਾਨੂੰਨ ਦੀ ਪੂਰੀ ਤਰ੍ਹਾਂ ਨਿੰਦਾ ਕਰਦੇ ਹਾਂ। ਦੱਸ ਦਈਏ ਕਿ ਸਰਕਾਰ ਦੇ ਇਸ ਕਦਮ ਦੇ ਵਿਰੋਧ 'ਚ ਸੈਂਕੜੇ ਅਧਿਆਪਕ ਐਲਬਰਟਾ ਦੀ ਵਿਧਾਨ ਸਭਾ ਦੇ ਬਾਹਰ ਪ੍ਰਦਰਸ਼ਨ ਕਰ ਰਹੇ ਨੇ। ਅੰਟੈਰੀਓ ਤੇ ਫੈਡਰਲ ਸਰਕਾਰ ਮਿਲ ਕੇ ਕੈਨੇਡਾ ਦੇ ਪਹਿਲੇ ਛੋਟਾ ਮੋਡਿਊਲਰ ਰਿਐਕਟਰ ਬਣਾਉਣ ਲਈ ਕੁੱਲ 3 ਬਿਲੀਅਨ ਡਾਲਰ ਦਾ ਨਿਵੇਸ਼ ਕਰ ਰਹੇ ਨੇ। ਇਹ ਨਵੀਂ ਕਿਸਮ ਦੀ ਪਰਮਾਣੂ ਊਰਜਾ ਟੈਕਨੋਲੋਜੀ ਅੰਟੈਰੀਓ ਦੇ ਡਾਰਲਿੰਗਟਨ ਪਾਵਰ ਪਲਾਂਟ ਦੇ ਲਾਗੇ ਤਿਆਰ ਕੀਤੀ ਜਾਵੇਗੀ। ਅੰਟੈਰੀਓ ਪ੍ਰੀਮੀਅਰ ਡਗ ਫੋਰਡ ਨੇ ਇੱਕ ਬਿਆਨ 'ਚ ਇਸ ਨੂੰ ਅੰਟੈਰੀਓ ਦੇ ਪਰਮਾਣੂ ਭਵਿੱਖ ਲਈ ਪਹਿਲਾ ਕਦਮ ਕਿਹਾ ਤੇ ਦਾਅਵਾ ਕੀਤਾ ਕਿ ਇਹ ਪ੍ਰੋਜੈਕਟ ਖਾਸ ਤੌਰ ਤੇ ਅਮਰੀਕੀ ਟੈਰਿਫ ਦੇ ਸਾਹਮਣੇ ਸੂਬੇ ਦੀ ਅਰਥ ਵਿਵਸਥਾ ਨੂੰ ਹੋਰ ਮੁਕਾਬਲੇਬਾਜ਼, ਮਜ਼ਬੂਤ ਤੇ ਆਤਮ ਨਿਰਭਰ ਬਣਾਏਗਾ। ਫੋਰਡ ਨੇ ਕਿਹਾ ਕਿ ਅਸੀਂ ਅੰਟੈਰੀਓ ਦੀ ਰੱਖਿਆ ਕਰ ਰਹੇ ਹਾਂ। ਊਰਜਾ ਦਾ ਉਹ ਬੁਨਿਆਦੀ ਢਾਂਚਾ ਨਾ ਸਿਰਫ ਵਧੀਆ ਤਨਖਾਹ ਵਾਲੀਆਂ ਤੇ ਲੰਬੇ ਸਮੇਂ ਦੀਆਂ ਨੌਕਰੀਆਂ ਪੈਦਾ ਕਰੇਗਾ, ਸਗੋਂ ਅੰਟੈਰੀਓ ਨੂੰ ਊਰਜਾ ਮਹਾਸ਼ਕਤੀ ਬਣਾਏਗਾ। ਇਸ ਵਿੱਚ ਛੋਟੇ ਮੋਡਿਊਲਰ ਰਿਐਕਟਰਾਂ ਤੋਂ ਲੈ ਕੇ ਵੱਡੇ ਪਰਮਾਣੂ ਪਲਾਂਟ ਤੱਕ ਸਭ ਕੁਝ ਸ਼ਾਮਲ ਹੈ। ਜਾਣਕਾਰੀ ਮੁਤਾਬਕ ਡਾਰਲਿੰਗਟਨ ਨਿਊਕਲੀਅਰ ਸਟੇਸ਼ਨ ਤੇ 4 ਛੋਟੇ ਮੋਡਿਊਲਰ ਰਿਐਕਟਰ ਬਣਾਏ ਜਾਣਗੇ। ਇਹਨਾਂ ਪ੍ਰੋਜੈਕਟਾਂ ਵਿੱਚੋਂ ਪਹਿਲੇ ਰਿਐਕਟਰ ਦੇ ਨਿਰਮਾਣ ਲਈ ਸੂਬਾ ਸਰਕਾਰ ਬਿਲਡਿੰਗ ਅੰਟੈਰੀਓ ਫੰਡ ਰਾਹੀਂ 1 ਬਿਲੀਅਨ ਡਾਲਰ, ਜਦਕਿ ਫੈਡਰਲ ਸਰਕਾਰ ਕੈਨੇਡਾ ਗਰੋਥ ਫੰਡ ਰਾਹੀਂ 2 ਬਿਲੀਅਨ ਡਾਲਰ ਦੇਵੇਗੀ। ਪ੍ਰਧਾਨ ਮੰਤਰੀ Mark Carney ਨੇ ਕਿਹਾ ਕਿ ਇਹ ਇੱਕ ਪੀੜ੍ਹੀਆਂ ਵਾਲਾ ਨਿਵੇਸ਼ ਹੈ ਜੋ ਸੁਰੱਖਿਆ, ਖੁਸ਼ਹਾਲੀ ਅਤੇ ਮੌਕਿਆਂ ਦਾ ਨਵਾਂ ਯੁੱਗ ਸ਼ੁਰੂ ਕਰੇਗਾ। ਇਹ ਸਿਸਟਮ 1200 ਮੈਗਾਵਾਟ ਬਿਜਲੀ ਉਤਪਾਦਨ ਕਰੇਗਾ, ਜੋ ਲਗਭਗ 1.2 ਮਿਲੀਅਨ ਘਰਾਂ ਨੂੰ ਚਲਾਉਣ ਲਈ ਕਾਫੀ ਹੋਵੇਗੀ। ਕਾਰਨੀ ਨੇ ਡਾਰਲਿੰਗਟਨ ਨਿਊ ਨਿਊਕਲੀਅਰ ਪ੍ਰੋਜੈਕਟ ਨੂੰ ਉਹਨਾਂ ਪ੍ਰੋਜੈਕਟਾਂ ਦੀ ਸੂਚੀ 'ਚ ਸ਼ਾਮਲ ਕੀਤਾ ਹੈ ਜੋ ਰਾਸ਼ਟਰੀ ਹਿੱਤ 'ਚ ਨੇ ਤੇ ਇਸ ਲਈ ਤੇਜ਼ੀ ਨਾਲ ਕੰਮ ਦੇ ਯੋਗ ਨੇ। ਅੰਟੈਰੀਓ ਦੀ ਊਰਜਾ ਪ੍ਰਣਾਲੀ ਸੰਚਾਲਕ ਨੇ ਹਾਲ ਹੀ 'ਚ ਅਨੁਮਾਨ ਲਗਾਇਆ ਕਿ 2050 ਤੱਕ ਸੂਬੇ 'ਚ ਬਿਜਲੀ ਦੀ ਮੰਗ 'ਚ 75% ਦਾ ਵਾਧਾ ਹੋ ਸਕਦਾ ਹੈ। ਅੰਟੈਰੀਓ ਦੇ ਬੋਮਨਵਿਲ 'ਚ ਕਾਰਨੀ ਅਤੇ ਫੋਰਡ ਨੇ ਇਕੱਠੇ ਹੋ ਕੇ ਪ੍ਰੋਜੈਕਟ ਦੇ ਖਰਚੇ ਬਾਰੇ ਐਲਾਨ ਕੀਤਾ। ਇਸ ਤੋਂ ਪਹਿਲਾਂ ਇਸ ਸਾਲ ਦੇ ਸ਼ੁਰੂ 'ਚ ਫੋਰਡ ਸਰਕਾਰ ਨੇ ਓਂਟਾਰੀਓ ਪਾਵਰ ਜਨਰੇਸ਼ਨ ਨੂੰ ਪਹਿਲੇ ਛੋਟੇ ਮੋਡਿਊਲਰ ਰਿਐਕਟਰ ਦੇ ਨਿਰਮਾਣ ਲਈ ਹਰੀ ਝੰਡੀ ਦਿੱਤੀ ਸੀ। ਉਸ ਸਮੇਂ ਪੂਰੇ ਪ੍ਰੋਜੈਕਟ ਦੀ ਲਾਗਤ 20.9 ਬਿਲੀਅਨ ਡਾਲਰ ਅਤੇ ਪਹਿਲੇ ਰਿਐਕਟਰ ਦੀ ਅੰਦਾਜ਼ਨ ਲਾਗਤ 7.7 ਬਿਲੀਅਨ ਡਾਲਰ ਦੱਸੀ ਗਈ ਸੀ। ਪ੍ਰਧਾਨ ਮੰਤਰੀ Mark Carney ਨੇ ਦੇਸ਼ ਨੂੰ ਆਉਣ ਵਾਲੇ ਸਮੇਂ 'ਚ ਕੁਝ ਚੁਣੌਤੀਆਂ ਤੇ ਕੁਰਬਾਨੀਆਂ ਲਈ ਤਿਆਰ ਰਹਿਣ ਲਈ ਕਿਹਾ ਹੈ। ਉਹਨਾਂ ਨੇ ਇਹ ਗੱਲ ਆਟਵਾ 'ਚ ਯੂਨੀਵਰਸਿਟੀ ਦੇ ਵਿਦਿਆਰਥੀਆਂ ਨੂੰ ਸੰਬੋਧਨ ਕਰਦੇ ਹੋਏ ਕਹੀ, ਜਿੱਥੇ ਉਹਨਾਂ ਨੇ ਆਉਣ ਵਾਲੇ ਫੈਡਰਲ ਬਜਟ ਲਈ ਆਪਣੀ ਸਰਕਾਰ ਦੀਆਂ ਕੁਝ ਮੁੱਖ ਤਰਜੀਹਾਂ ਬਾਰੇ ਜਾਣਕਾਰੀ ਦਿੱਤੀ। ਕਾਰਨੀ ਨੇ ਕਿਹਾ ਕਿ ਉਹਨਾਂ ਦੀ ਸਰਕਾਰ ਇੱਕ ਮਜ਼ਬੂਤ ਅਰਥ ਵਿਵਸਥਾ ਬਣਾਉਣ ਦੀ ਤਿਆਰੀ ਕਰ ਰਹੀ ਹੈ, ਕਿਉਂਕਿ ਦੁਨੀਆ ਹੁਣ ਜ਼ਿਆਦਾ ਗਤੀਸ਼ੀਲ, ਮੁਕਾਬਲੇਬਾਜ਼ ਤੇ ਕੁਝ ਹੱਦ ਤੱਕ ਵਿਰੋਧੀ ਹੋ ਚੁੱਕੀ ਹੈ। ਉਹਨਾਂ ਨੇ ਚੇਤਾਵਨੀ ਦਿੱਤੀ ਕਿ ਜੇਕਰ ਹੁਣ ਕਾਰਵਾਈ ਨਾ ਕੀਤੀ ਗਈ ਤਾਂ ਦਬਾਅ ਹੋਰ ਵਧਣਗੇ। ਸਾਫ਼ ਗੱਲ ਹੈ ਕਿ ਅਸੀਂ ਆਪਣੀ ਅਰਥ ਵਿਵਸਥਾ ਨੂੰ ਕੁਝ ਮਹੀਨਿਆਂ 'ਚ ਜਾਂ ਬਿਨਾਂ ਕਿਸੇ ਕੁਰਬਾਨੀ ਤੋਂ ਬਦਲ ਨਹੀਂ ਸਕਦੇ। ਇਸ ਲਈ ਸਮਾਂ ਵੀ ਲੱਗੇਗਾ ਤੇ ਕੁਝ ਤਿਆਗ ਵੀ ਕਰਨੇ ਪੈਣਗੇ। ਆਪਣੇ ਸੰਬੋਧਨ ਦੌਰਾਨ ਕਾਰਨੀ ਨੇ ਕੈਨੇਡਾ ਅਤੇ ਅਮਰੀਕਾ ਦੇ ਵਪਾਰਕ ਰਿਸ਼ਤੇ 'ਚ ਆ ਰਹੇ ਬਦਲਾਅ ਬਾਰੇ ਵੀ ਗੱਲ ਕੀਤੀ ਤੇ ਐਲਾਨ ਕੀਤਾ ਕਿ ਉਹਨਾਂ ਦੀ ਸਰਕਾਰ ਦਾ ਟੀਚਾ ਅਗਲੇ ਦਹਾਕੇ 'ਚ ਗੈਰ ਅਮਰੀਕੀ ਨਿਰਯਾਤ ਨੂੰ ਦੁੱਗਣਾ ਕਰਨਾ ਹੈ। ਆਉਣ ਵਾਲੇ ਬਜਟ 'ਚ ਇੱਕ ਕਲਾਈਮੇਟ ਰਣਨੀਤੀ, ਨਵੀਂ immigration ਯੋਜਨਾ ਅਤੇ ਅੰਤਰਰਾਸ਼ਟਰੀ ਪ੍ਰਤਿਭਾ ਆਕਰਸ਼ਣ ਪ੍ਰੋਗਰਾਮ ਸ਼ਾਮਲ ਹੋਵੇਗਾ। ਕਾਰਨੀ ਦਾ ਇਹ ਭਾਸ਼ਣ ਉਸ ਸਮੇਂ ਆਇਆ ਜਦੋਂ ਉਹ ਦੱਖਣ ਪੂਰਬੀ ਏਸ਼ੀਆ ਦੇ ਦੋ ਅੰਤਰਰਾਸ਼ਟਰੀ ਸਿਖਰ ਸੰਮੇਲਨਾਂ 'ਚ ਸ਼ਾਮਲ ਹੋਣ ਲਈ ਵਿਦੇਸ਼ ਯਾਤਰਾ ਦੀ ਤਿਆਰੀ ਕਰ ਰਹੇ ਨੇ। ਇਹ ਦੌਰਾ ਸ਼ੁੱਕਰਵਾਰ ਤੋਂ ਸ਼ੁਰੂ ਹੋਵੇਗਾ ਤੇ 4 ਨਵੰਬਰ ਨੂੰ ਬਜਟ ਪੇਸ਼ ਹੋਣ ਤੋਂ ਕੁਝ ਦਿਨ ਪਹਿਲਾਂ ਸਮਾਪਤ ਹੋਵੇਗਾ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਨੇ ਵਿਰੋਧੀ ਪਾਰਟੀਆਂ ਦੇ ਆਗੂਆਂ ਨਾਲ ਵੀ ਮੁਲਾਕਾਤ ਕੀਤੀ। ਕੈਨੇਡਾ 'ਚ ਅਪਰਾਧੀਆਂ ਦੀ ਨਕੇਲ ਕੱਸਣ ਲਈ ਲਿਬਰਲ ਸਰਕਾਰ ਨੇ ਨਵਾਂ crime bill House of Commons ਦੇ ਵਿੱਚ ਪੇਸ਼ ਕੀਤਾ ਹੈ। ਫੈਡਰਲ ਸਰਕਾਰ ਨੇ ਦਾਅਵਾ ਕੀਤਾ ਹੈ ਕਿ ਬਿੱਲ ਪਾਸ ਹੋਣ ਮਗਰੋਂ ਗੱਡੀ ਚੋਰੀ ਕਰਨ ਵਾਲਿਆਂ, ਜ਼ਬਰੀ ਵਸੂਲੀ ਦੇ ਸ਼ੱਕੀਆਂ ਤੇ ਘਰਾਂ 'ਚ ਦਾਖਲ ਹੋ ਕੇ ਲੁੱਟ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਵਾਲਿਆਂ ਨੂੰ ਆਸਾਨੀ ਨਾਲ ਜ਼ਮਾਨਤ ਨਹੀਂ ਮਿਲ ਸਕੇਗੀ। ਨਿਆਂ ਮੰਤਰੀ ਸ਼ੌਨ ਫਰੇਜ਼ਰ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਸੁਖਾਲੀ ਜ਼ਮਾਨਤ ਮਿਲਣ ਕਾਰਨ ਵਾਰ-ਵਾਰ ਅਪਰਾਧ ਕਰਨ ਵਾਲਿਆਂ ਨੂੰ ਹੁਣ ਸੀਖਾਂ ਦੇ ਪਿੱਛੇ ਹੀ ਰੱਖਿਆ ਜਾਵੇਗਾ। ਦੂਜੇ ਪਾਸੇ ਕੰਜ਼ਰਵੇਟਿਵ ਪਾਰਟੀ ਦੇ ਆਗੂ pierre poilievre ਨੇ ਨਵੇਂ ਬਿੱਲ ਨੂੰ ਕਮਜ਼ੋਰ ਕਰਾਰ ਦਿੰਦਿਆਂ ਕਿਹਾ ਕਿ ਮੁਕੱਦਮਿਆਂ ਦਾ ਨਿਪਟਾਰਾ ਹੋਣ ਤੱਕ ਕਿਸੇ ਸ਼ੱਕੀ ਨੂੰ ਜ਼ਮਾਨਤ ਨਹੀਂ ਮਿਲਣੀ ਚਾਹੀਦੀ। ਇੱਕ ਵੱਖਰੀ ਪ੍ਰੈਸ ਕਾਨਫਰੰਸ ਦੌਰਾਨ ਉਹਨਾਂ ਕਿਹਾ ਕਿ ਪੁਲਿਸ ਵਾਰ-ਵਾਰ ਆਖ ਚੁੱਕੀ ਹੈ ਕਿ ਸੁਖਾਲੀ ਜ਼ਮਾਨਤ ਦਾ ਨਿਯਮ ਬਿਲਕੁਲ ਖਤਮ ਹੋ ਜਾਣਾ ਚਾਹੀਦਾ ਹੈ। ਅਜਿਹੇ 'ਚ ਲਗਾਤਾਰ ਅਪਰਾਧਕ ਵਾਰਦਾਤਾਂ 'ਚ ਸ਼ਾਮਲ ਸ਼ੱਕੀਆਂ ਨੂੰ ਉਦੋਂ ਤੱਕ ਜੇਲ੍ਹ ਤੋਂ ਰਿਹਾਅ ਨਾ ਕੀਤਾ ਜਾਵੇ ਜਦੋਂ ਤੱਕ ਅਦਾਲਤ ਉਹਨਾਂ ਦੇ ਮੁਕੱਦਮੇ ਬਾਰੇ ਫੈਸਲਾ ਨਾ ਸੁਣਾ ਦੇਵੇ। ਦੱਸ ਦਈਏ ਕਿ ਨਵਾਂ ਕਾਨੂੰਨ ਐਕਸਟੋਰਸ਼ਨ ਵਰਗੇ ਅਪਰਾਧਾਂ 'ਚ ਗ੍ਰਿਫਤਾਰ ਸ਼ੱਕੀਆਂ ਤੇ ਹਥਿਆਰ ਰੱਖਣ ਦੀ ਲਾਜ਼ਮੀ ਪਾਬੰਦੀ ਦੀ ਵਕਾਲਤ ਕਰਦਾ ਹੈ। ਇਸ ਤੋਂ ਇਲਾਵਾ ਵਾਰ-ਵਾਰ ਕੀਤੇ ਅਪਰਾਧਾਂ ਲਈ ਇੱਕ ਮਗਰੋਂ ਇੱਕ ਸ਼ੁਰੂ ਹੋਣ ਵਾਲੀਆਂ ਸਜ਼ਾਵਾਂ ਵੀ ਸੁਣਾਈਆਂ ਜਾ ਸਕਦੀਆਂ ਨੇ। ਹੁਣ ਕਈ ਅਪਰਾਧਾਂ ਦੀ ਸਜ਼ਾ ਇਕਸਾਰ ਨਹੀਂ ਚੱਲ ਸਕੇਗੀ, ਪਰ ਸੁਪਰੀਮ ਕੋਰਟ ਅਤੀਤ 'ਚ ਫੈਸਲਾ ਸੁਣਾ ਚੁੱਕੀ ਹੈ ਕਿ ਇੱਕ ਮਗਰੋਂ ਇੱਕ ਚੱਲਣ ਵਾਲੀਆਂ ਸਜ਼ਾਵਾਂ ਗੈਰ ਸੰਵਿਧਾਨਕ ਨੇ। ਇਸੇ ਦੌਰਾਨ ਕਾਨੂੰਨੀ ਮਾਹਿਰਾਂ ਨੇ ਕਿਹਾ ਕਿ ਜ਼ਮਾਨਤ ਦੇ ਹੱਕ ਨੂੰ ਵੇਖਦਿਆਂ ਫੈਡਰਲ ਸਰਕਾਰ ਸਾਹਮਣੇ ਨਵੀਆਂ ਚੁਣੌਤੀਆਂ ਪੈਦਾ ਹੋ ਸਕਦੀਆਂ ਨੇ। BC ਦੀ ਸਾਬਕਾ ਜੇਲ੍ਹ ਗਾਰਡ ਰਮਨਦੀਪ ਰਾਏ ਵਿਰੁੱਧ ਕੈਦੀਆਂ ਨਾਲ ਗੈਰ-ਵਾਜਬ ਸਬੰਧ ਰੱਖਣ ਤੇ ਨਸ਼ੀਲੇ ਪਦਾਰਥਾਂ ਦੀ ਮੌਜੂਦਗੀ ਬਾਰੇ ਰਿਪੋਰਟ ਨਾ ਕਰਨ ਦੇ ਦੋਸ਼ ਆਇਦ ਕੀਤੇ ਗਏ ਨੇ। ਕੋਕਵੈਟਲਮ RCMP ਨੇ ਦੱਸਿਆ ਕਿ North Fraser Pre Trial Centre ਵਿਖੇ ਤੈਨਾਤ ਰਹਿ ਚੁੱਕੀ ਰਮਨਦੀਪ ਵਿਰੁੱਧ ਪ੍ਰੋਸੀਕਿਊਟਰਜ਼ ਵੱਲੋਂ ਦੋ ਦੋਸ਼ ਲਾਉਣ ਦਾ ਐਲਾਨ ਕੀਤਾ ਗਿਆ ਹੈ। ਅਦਾਲਤੀ ਦਸਤਾਵੇਜ਼ਾਂ ਮੁਤਾਬਕ 14 ਜੁਲਾਈ 2022 ਤੋਂ 29 ਸਤੰਬਰ 2022 ਦਰਮਿਆਨ ਰਮਨਦੀਪ ਰਾਏ ਨੇ ਡਿਊਟੀ ਦੌਰਾਨ ਕਥਿਤ ਤੌਰ ਤੇ ਫਰਾਡ ਕੀਤਾ ਜਾਂ ਵਿਸ਼ਵਾਸਘਾਤ ਕੀਤਾ। BC prosecution service ਨੇ ਦੱਸਿਆ ਕਿ ਦੂਜਾ ਦੋਸ਼ ਜੇਲ੍ਹ 'ਚ ਨਸ਼ੀਲੇ ਪਦਾਰਥ ਦੀ ਜਾਣਕਾਰੀ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ 'ਚ ਅਸਫਲ ਰਹਿਣ ਦਾ ਸੰਬੰਧਿਤ ਹੈ। ਪੁਲਿਸ ਮੁਤਾਬਕ ਮਾਮਲੇ ਦੀ ਪੜਤਾਲ ਸਤੰਬਰ 2022 'ਚ ਆਰੰਭੀ ਗਈ ਸੀ ਤੇ ਦੂਜੇ ਦੋਸ਼ ਨਾਲ ਸੰਬੰਧਿਤ ਘਟਨਾਵਾਂ 11 ਸਤੰਬਰ ਤੋਂ 29 ਸਤੰਬਰ 2022 ਦਰਮਿਆਨ ਵਾਪਰੀਆਂ। ਪ੍ਰੋਵਿੰਸ਼ੀਅਲ ਕੋਰਟ ਰਜਿਸਟਰੀ ਮੁਤਾਬਕ ਰਮਨਦੀਪ ਰਾਏ ਦੀ ਪਹਿਲੀ ਪੇਸ਼ੀ ਨਵੰਬਰ 'ਚ ਹੋਵੇਗੀ। ਪੁਲਿਸ ਨੇ ਇਹ ਨਹੀਂ ਦੱਸਿਆ ਕਿ ਕੀ ਰਮਨਦੀਪ ਰਾਏ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਜਾਂ ਨਹੀਂ। BC ਦੀਆਂ ਜੇਲ੍ਹਾਂ ਨਾਲ ਸੰਬੰਧਿਤ ਲੋਕ ਸੁਰੱਖਿਆ ਮੰਤਰਾਲੇ ਵੱਲੋਂ ਰਮਨਦੀਪ ਵਿਰੁੱਧ ਲੱਗੇ ਦੋਸ਼ਾਂ ਨੂੰ ਬੇਹੱਦ ਹੈਰਾਨੀਕੁੰਨ ਕਰਾਰ ਦਿੱਤਾ ਗਿਆ ਹੈ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਹੈਡਲਾਈਨਸ ਤੇ। ਡੋਨਾਲਡ ਟਰੰਪ ਨੇ ਕੈਨੇਡਾ ਨਾਲ ਚੱਲ ਰਹੀ ਵਪਾਰਕ ਗੱਲਬਾਤ ਰੋਕੀ। ਕੈਨੇਡਾ ਦੇ ਇੱਕ ਟੀਵੀ ਇਸ਼ਤਿਹਾਰ ਤੋਂ ਨਾਰਾਜ਼ ਹੋਏ ਰਾਸ਼ਟਰਪਤੀ Trump. touristvisa ਵਾਲਿਆਂ ਨੂੰ ਨਹੀਂ ਮਿਲੇਗਾ ਅੰਟਾਰੀਓ ਦਾ ਡਰਾਈਵਰ ਲਾਇਸੈਂਸ। ਪੰਜਾਬੀ ਡਰਾਈਵਰਾਂ ਦੇ ਹਾਦਸਿਆਂ ਤੋਂ ਬਾਅਦ ਟਰਾਂਸਪੋਰਟ ਮੰਤਰੀ ਨੇ ਕੀਤੀ ਸਖਤੀ। ਅਗਲੇ ਹਫ਼ਤੇ ਕਾਰਨੀ ਤੇ ਸ਼ੀ ਜਿਨਪਿੰਗ ਦੀ ਮੁਲਾਕਾਤ ਸੰਭਵ। ਦੱਖਣੀ ਕੋਰੀਆ ਵਿਖੇ ਹੋ ਸਕਦੀ ਹੈ ਦੋਵੇਂ ਲੀਡਰਾਂ ਦੀ ਮੁਲਾਕਾਤ। ਐਲਬਰਟਾ ਦੇ ਹੜਤਾਲੀ ਸਕੂਲ ਟੀਚਰਾਂ ਤੇ ਸਰਕਾਰ ਕੱਸੇਗੀ ਸ਼ਿਕੰਜਾ। ਹੜਤਾਲ ਖਤਮ ਕਰਨ ਲਈ ਐਲਬਰਟਾ ਸਰਕਾਰ ਲਿਆਏਗੀ ਕਾਨੂੰਨ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV Punjab.